ਦੇਖੋ, ਪਹਿਲਾਂ ਸਾਡੀ ਮਾਰਕੀਟ ਦੇ ਵਿੱਚ ਇੰਨੇ ਭਿਖਾਰੀ ਸੀ, ਬੱਚੇ ਛੋਟੇ ਛੋਟੇ 6-6 ਮਹੀਨੇ ਦੇ, ਸਾਲ ਦੇ ਉਹਨਾਂ ਨੇ ਚੱਕੇ ਹੁੰਦੇ ਸੀ। ਤੁਸੀਂ ਬੱਚੇ ਨੂੰ ਕੁਝ ਕਹਿ ਨਹੀਂ ਸਕਦੇ, ਜਿਹੜਾ ਬੱਚਾ 2-3 ਸਾਲ ਦਾ ਉਹਨੂੰ ਕੁਝ ਨਹੀਂ ਕਹਿ ਸਕਦੇ, ਫਿਰ 5 ਸਾਲ ਦਾ ਹੁੰਦਾ ਸੀ ਉਹਨੂੰ ਕੁਝ ਨਹੀਂ ਕਹਿ ਸਕਦੇ। ਫਿਰ ਜਿਨ੍ਹਾਂ ਦੇ ਉਹ ਬੱਚੇ ਨੇ ਉਹ ਗੋਦੀ ਚੱਕ ਕੇ ਰੱਖਦੇ ਸੀ ਜਾਂ ਜਿਹੜੀਆਂ ਰੇਹੜੀਆਂ ਜਿਹੀਆਂ ਹੁੰਦੀਆਂ ਉਹਦੇ ਉੱਤੇ ਪਾ ਕੇ ਰੱਖਦੇ ਸੀ, ਹਨਾ। ਤੁਸੀਂ ਉਹਨਾਂ ਨੂੰ ਕੁੱਟ ਨਹੀਂ ਸਕਦੇ, ਗਾਲ ਨਹੀਂ ਕੱਢ ਸਕਦੇ, ਮਾਰ ਨਹੀਂ ਸਕਦੇ, ਕਿਉਂਕਿ ਫਿਰ ਤੁਹਾਨੂੰ ਲੱਗਦਾ ਯਾਰ ਤੁਸੀਂ ਇੱਕ ਗਰੀਬ ਬੰਦੇ ਨੂੰ ਗਲਤ ਬੋਲ ਰਹੇ ਹੋ, ਆਪਣੇ ਆਪ ਨੂੰ ਵਧੀਆ ਨਹੀਂ ਲੱਗਦਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਭਗਵੰਤ ਮਾਨ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਨੇ ਨਾ ਇੱਕ ਅਲੱਗ ਜੀ ਸੋਚ ਰੱਖੀ ਇਹ। ਦੇਖੋ, ਜਿਵੇਂ ਹੁਣ ਮੈਂ ਬਿਜ਼ਨਸ ਕਰਦਾ, ਆਪਾਂ ਜੇ ਗੱਲ ਕਰੀਏ, ਉਹਨਾਂ ਨੇ ਪਹਿਲਾ ਜਿਹੜਾ ਸਟੈਪ ਚੱਕਿਆ ਸੀ ਬਿਜਲੀ ਦੇ ਬਿੱਲ ਫ੍ਰੀ, ਸਾਡੇ ਵੀ ਬਿੱਲ ਨਹੀਂ ਆ ਰਿਹਾ, ਹਨਾ। ਦੂਜਾ ਜਿਹੜਾ ਇਹ ਸਟੈਪ ਹੈ ਇਹ ਉਸ ਤੋਂ ਵੀ ਜ਼ਰੂਰੀ ਸੀ, ਕਿਉਂਕਿ ਲੋਕ ਨਾ ਮੈਂਟਲੀ ਅਪਸੈਟ ਹੋ ਜਾਂਦੇ ਆ ਜਦੋਂ ਤੁਸੀਂ ਮਾਰਕੀਟ 'ਚ ਐਂਟਰ ਹੁੰਦੇ ਹੋ। ਇੱਕ ਪਿੱਛੋਂ ਆ ਕੇ ਬੱਚਾ ਤੁਹਾਡਾ ਇੱਦਾਂ ਕਮੀਜ਼ ਫੜ ਲੈਂਦਾ, ਮੈਨੂੰ 2 ਰੁਪਏ ਦਿਓ ਜੀ, ਮੈਨੂੰ 10 ਰੁਪਏ ਦਿਓ ਜੀ। ਤੁਸੀਂ ਨਹੀਂ ਦਿੰਦੇ ਤਾਂ ਵੀ ਤੁਸੀਂ ਆਪਣੇ ਆਪ ਨੂੰ ਯਾਰ ਵੀ ਮੈਂ ਕੀ ਕਰ ਰਿਹਾ, ਚਲੋ ਪੁੰਨਦਾਨ ਕਰਦਾ, ਹਨਾ। ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ, ਜਦੋਂ ਕੋਈ ਬੱਚਾ ਤੁਹਾਡੇ ਪਿੱਛੇ ਲੱਗ ਜਾਂਦਾ, ਪਬਲਿਕ ਦੇਖਣ ਲੱਗ ਜਾਂਦੀ ਹੈ ਵੀ ਯਾਰ ਇਹ ਬੰਦਾ ਇਹਨੂੰ ਕੁਝ ਦੇਗਾ ਕਿ ਨਹੀਂ ਦੇਗਾ। ਬੰਦਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਜਾਂਦਾ ਵੀ ਪਤਾ ਨਹੀਂ ਮੈਂ ਕੋਈ ਇਹਨੂੰ 10 ਰੁਪਏ ਦੇ ਕੇ ਪੁੰਨ ਖੱਟ ਲਾਂ, ਕਿਤੇ ਮੇਰੇ ਤੋਂ ਕੋਈ ਉਹ ਨਾ ਹੋ ਜਾਵੇ, ਕੋਈ ਬੁਰਾ ਨਾ ਹੋ ਜਾਵੇ ਕਿਸੇ ਦਾ, ਹਨਾ। ਸੋ ਸਾਡੀ ਮਾਰਕੀਟ ਦੇ ਵਿੱਚ ਬਹੁਤ ਬੁਰਾ ਹਾਲ ਸੀ। ਅੱਜ ਜਿਹੜੇ ਸਾਡੇ ਸ਼ੋਰੂਮ ਵਾਲੇ ਆ, ਇੱਥੇ ਸਾਡੇ ਰੇਹੜੀਆਂ ਫੜੀਆਂ ਲੱਗਦੀਆਂ, ਉਹਨਾਂ ਨੂੰ ਜਾਣੀ ਕਿ ਉਹਨਾਂ ਦੇ ਵਿੱਚ ਬਹਿ ਜਾਂਦੇ ਸੀ, ਉਹਨਾਂ ਨੂੰ ਕੋਈ ਉਠਾ ਨਹੀਂ ਸਕਦਾ ਸੀ। ਕਈ ਵਾਰੀ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕੁਛ ਇਦਾਂ ਦਾ ਕਹਿ ਦਈਏ ਵੀ ਚਲੇ ਜਾਣ। ਰਾਤ ਨੂੰ ਸੱਚ ਮੰਨਿਓ ਵੀ ਜਦੋਂ ਆਹ ਹੋਟਲ ਜਿਹੜੇ ਚੱਲਦੇ ਨੇ ਉਹਨਾਂ ਦੇ ਮੂਹਰੇ ਉਹਨਾਂ ਨੇ ਬਹਿ ਜਾਣਾ, ਕੋਈ ਖਾਣ ਪੀਣ ਆਇਆ, ਕੋਈ ਰੋਟੀ ਲੈਣ ਆਇਆ, ਹਰ ਇੱਕ ਬੰਦੇ ਦਾ ਕਮੀਜ਼ ਫੜ ਲੈਂਦੇ ਸੀ। ਇਹ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ 7 ਫੇਜ਼ ਦੀ ਮਾਰਕੀਟ ਵੈਸੇ ਤਾਂ ਪੂਰੀ ਮੋਹਾਲੀ ਉਹ ਸਾਫ਼ ਹੋ ਗਈ, ਮੈਨੂੰ ਲੱਗਦਾ 1-2% ਰਹਿ ਗਏ ਹੋਣੇ। 7 ਫੇਜ਼ ਦੀ ਮਾਰਕੀਟ ਦੀ ਜੇ ਮੈਂ ਆਪਣੀ ਮਾਰਕੀਟ ਦੀ ਗੱਲ ਕਰਾਂ, ਬਿਲਕੁਲ ਸਾਫ਼ ਹੋ ਚੁੱਕੀ ਹੈ ਔਰ ਸਾਡੇ ਦੁਕਾਨਦਾਰ ਅਸੀਂ ਆਪ ਖੁਦ ਇੰਨੇ ਖੁਸ਼ ਹੈ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੀ ਸਰਕਾਰ ਤੋਂ ਵੀ, ਉਹਨਾਂ ਤੋਂ ਵੀ, ਵੀ ਐਦਾਂ ਦਾ ਕੰਮ ਪਹਿਲੀ ਵਾਰੀ ਕਿਸੇ ਸੀਐਮ ਨੇ ਕੀਤਾ।